ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਹੜੇ ਪੰਜਾਬੀ ਕਾਮੇਡੀਅਨ ਔਰ ਐਕਟਰ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦਾ ਨਾਮ ਹਰਬਿਲਾਸ ਸੰਘਾ ਹੈ, ਜਿਨ੍ਹਾਂ ਨੂੰ ਤੁਸੀਂ ਹਾਰਵੀ ਸੰਘਾ ਦੇ ਨਾਮ ਦੇ ਨਾਲ ਜਾਣਦੇ ਹੋ। ਇਹਨਾਂ ਦੇ ਵੱਲੋਂ ਆਪਣੇ ਕਰੀਅਰ ਦੀ ਸ਼ੁਰੂਆਤ 2004 ਦੇ ਵਿੱਚ ਪੰਜਾਬੀ ਫਿਲਮ ਦੇ ਨਾਲ ਕੀਤੀ ਗਈ ਸੀਗੀ, ਜਿੱਥੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਵੀ ਮਿਲਿਆ ਸੀ। ਫਿਲਮ ਦਾ ਨਾਮ ਸੀ ਅਸਾਂ ਨੂੰ ਮਾਨ ਵਤਨਾਂ ਦਾ। ਵੈਸੇ ਜੇਕਰ ਹਾਰਵੀ ਸੰਘਾ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਕਾਲਜ ਸਮੇਂ ਦੇ ਦੌਰਾਨ ਹੀ ਉਹ ਕਾਫੀ ਜ਼ਿਆਦਾ ਥੀਏਟਰ ਦੇ ਵਿੱਚ ਐਕਟਿਵ ਸੀਗੇ। ਉਹਨਾਂ ਦੇ ਵੱਲੋਂ ਬਹੁਤ ਸਾਰੇ ਕਾਮੇਡੀ ਪ੍ਰੋਗਰਾਮਸ ਦੇ ਵਿੱਚ ਪਾਰਟਿਸਿਪੇਟ ਕੀਤਾ ਜਾਂਦਾ ਸੀ, ਜਿੱਥੇ ਉਹਨਾਂ ਦੇ ਵੱਲੋਂ ਬਹੁਤ ਸਾਰੇ ਇਨਾਮ, ਪ੍ਰਾਈਜ਼ਸ ਜੋ ਸੀਗੇ, ਆਪਣੇ ਨਾਮ ਕੀਤੇ ਜਾਂਦੇ ਸੀਗੇ। ਕਾਲਜ ਦੇ ਸਮੇਂ ਦੇ ਵਿੱਚ ਯੂਥ ਫੈਸਟੀਵਲਸ ਦੇ ਵਿੱਚ ਉਹ ਬਹੁਤ ਸਾਰੇ ਇਨਾਮ ਜਿੱਤਦੇ ਹੁੰਦੇ ਸੀਗੇ ਤੇ ਫਿਰ ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਉਣ ਦਾ ਸੋਚਿਆ ਤੇ 2004 ਦੇ ਵਿੱਚ ਫਿਲਮ ਦੇ ਨਾਲ ਡੈਬਿਊ ਕੀਤਾ, ਜਿਸ ਦਾ ਨਾਮ ਸੀ ਅਸਾਂ ਨੂੰ ਮਾਨ ਵਤਨਾਂ ਦਾ। ਹਾਰਵੀ ਸੰਘਾ ਨੇ ਕਈ ਫਿਲਮਾਂ ਦੇ ਵਿੱਚ ਵੱਖਰੇ ਵੱਖਰੇ ਕਿਰਦਾਰ ਖੇਡ ਕੇ ਦਰਸ਼ਕਾਂ ਨੂੰ ਹਮੇਸ਼ਾ ਹੀ ਹੈਰਾਨ ਕੀਤਾ। ਹਾਰਵੀ ਸੰਘਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਜ਼ਿਆਦਾਤਰ ਸਹਾਇਕ ਭੂਮਿਕਾਵਾਂ ਦੇ ਵਿੱਚ ਦੇਖਿਆ ਗਿਆ। ਉਹਨਾਂ ਦੀਆਂ ਸਭ ਤੋਂ ਜ਼ਿਆਦਾ ਫੇਮਸ ਕਿਰਦਾਰ ਜਿਹੜੇ ਰਹੇ ਨੇ, ਉਹ ਬੰਬੂਕਾਟ ਦੇ ਵਿੱਚ ਰਿਹਾ, ਜੋ ਕਿ 2016 ਦੇ ਵਿੱਚ ਰਿਲੀਜ਼ ਹੋਈ ਸੀ। ਉਸ ਤੋਂ ਬਾਅਦ ਹੀ ਨਿੱਕਾ ਜੈਲਦਾਰ ਸੀ ਅਤੇ ਇਸ ਦੇ ਸੀਕੁਅਲ ਦੇ ਵਿੱਚ ਵੀ ਉਹ ਨਜ਼ਰ ਆਏ ਸੀਗੇ ਤੇ ਉਹਨਾਂ ਦੀ ਐਕਟਿੰਗ ਨੇ ਹਰ ਕਿਸੇ ਨੂੰ ਮੋਹਿਆ ਸੀਗਾ। ਇਸ ਤੋਂ ਇਲਾਵਾ ਦਿਲਦਾਰੀਆਂ, ਲਵ ਪੰਜਾਬ, ਲਾਵਾਂ ਫੇਰੇ ਵਰਗੀਆਂ ਫਿਲਮਾਂ ਸੀਗੀਆਂ ਤੇ ਕਿਸਮਤ ਅਤੇ ਵਿਲਨ ਵੀ ਸ਼ਾਮਿਲ ਆ ਉਹਨਾਂ ਦੀ ਵਰਕ ਫਰੰਟ ਦੇ ਵਿੱਚ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕਮਾਲ ਦਾ ਕੰਮ ਕੀਤਾ। ਹਾਰਵੀ ਸੰਘਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਜਨਮ ਪੰਜਾਬ ਦੇ ਨਕੋਦਰ ਪਿੰਡ ਦੇ ਵਿੱਚ ਹੋਇਆ ਤੇ ਆਪਣੀਆਂ ਫਿਲਮਾਂ ਦੇ ਕਰਕੇ, ਆਪਣੇ ਕਿਰਦਾਰਾਂ ਦੇ ਕਰਕੇ ਉਹ ਕਾਫੀ ਜ਼ਿਆਦਾ ਫੇਮਸ ਵੀ ਰਹੇ ਆ। ਜੇਕਰ ਉਹਨਾਂ ਦੀ ਸਟਾਰਟਿੰਗ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਘਰ ਦੇ ਹਾਲਾਤ ਕੁਝ ਜ਼ਿਆਦਾ ਵਧੀਆ ਨਹੀਂ ਸੀਗੇ, ਜਿਸ ਕਰਕੇ ਉਹਨਾਂ ਨੇ ਕਈ ਸ਼ੋਜ਼ ਵੀ ਕੀਤੇ ਆ ਤੇ ਕਈ ਵਾਰ ਆਰਕੈਸਟਰਾ ਦੇ ਲਈ ਵੀ ਉਹਨਾਂ ਦੇ ਵੱਲੋਂ ਜੋ ਸੀਗਾ ਕੰਮ ਕੀਤਾ ਗਿਆ ਸੀਗਾ। ਜਦੋਂ ਉਹ ਪਹਿਲੀ ਵਾਰ ਸ਼ੋਅ ਤੇ ਗਏ ਸਨ ਤਾਂ ਉਹਨਾਂ ਨੂੰ ਮਹਿਜ਼ 20 ਰੁਪਏ ਦਾ ਮਿਹਨਤਾਨਾ ਮਿਲਿਆ ਸੀ। ਇੱਕ ਸਮਾਂ ਅਜਿਹਾ ਸੀ ਜਦੋਂ ਉਹਨਾਂ ਨੇ ਕੁਝ ਸਮਾਂ ਬਤੌਰ ਕਮਪਾਊਂਡਰ ਵੀ ਕੰਮ ਕੀਤਾ ਤੇ ਅੱਜ ਹਾਰਵੀ ਸੰਘਾ ਹਰ ਦੂਸਰੀ ਫਿਲਮ ਦੇ ਵਿੱਚ ਨਜ਼ਰ ਆਉਂਦੇ ਆ ਤੇ ਉਹਨਾਂ ਦੇ ਬਿਨਾਂ ਫਿਲਮਾਂ ਜੋ ਆ ਇਹ ਅਧੂਰੀਆਂ ਵੀ ਜਾਪਦੀਆਂ ਨੇ। ਹਾਰਵੀ ਸੰਘਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਪੰਜਾਬੀ ਫਿਲਮ ਦਾ ਹਿੱਸਾ ਬਣਦੇ ਹੋਇਆ ਨਜ਼ਰ ਆਉਂਦੇ ਆ। ਭਾਵੇਂ ਉਹਨਾਂ ਦਾ ਕਿਰਦਾਰ ਛੋਟਾ ਹੋਵੇ ਜਾਂ ਫਿਰ ਵੱਡਾ ਹੋਵੇ, ਉਹ ਹਰ ਕਿਰਦਾਰ ਦੇ ਵਿੱਚ ਰੌਣਕਾਂ ਲਾਉਂਦੇ ਹੋਏ ਨਜ਼ਰ ਆਉਂਦੇ ਆ ਤੇ ਦਰਸ਼ਕ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਉਹਨਾਂ ਦੇ ਨਿੱਘੇ ਸੁਭਾਅ ਦੇ ਕਰਕੇ। ਤਾਂ ਹਾਰਵੀ ਸੰਘਾ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੂੰ ਪਿਛਲੀ ਫਿਲਮ ਜੋ ਮਧਾਣੀਆਂ ਰਿਲੀਜ਼ ਹੋਈ ਸੀ ਨੀਰੂ ਬਾਜਵਾ ਦੀ ਦੇਵ ਖਰੋੜ ਦੇ ਨਾਲ, ਉਸ ਦੇ ਵਿੱਚ ਇੱਕ ਛੋਟੇ ਜਿਹੇ ਕਿਰਦਾਰ ਦੇ ਵਿੱਚ ਦੇਖਿਆ ਗਿਆ ਸੀਗਾ, ਜਿੱਥੇ ਉਹ ਆਰਕੈਸਟਰਾ ਦੇ ਨਾਲ ਨਜ਼ਰ ਆਉਂਦੇ ਆ। ਤਾਂ ਹਾਰਵੀ ਸੰਘਾ ਜੋ ਆ ਕਾਫੀ ਮਿਹਨਤੀ ਕਲਾਕਾਰਾਂ ਦੇ ਵਿੱਚੋਂ ਇੱਕ ਜਾਣੇ ਜਾਂਦੇ ਆ, ਜਿਨ੍ਹਾਂ ਦੇ ਵੱਲੋਂ ਕਾਫੀ ਸਟਰਗਲ ਵੀ ਕੀਤਾ ਗਿਆ ਤੇ ਬਹੁਤ ਸਾਰੇ ਥਾਵਾਂ ਦੇ ਉੱਤੇ ਕੰਮ ਵੀ ਕੀਤਾ ਗਿਆ, ਪਰ ਜਿਹੜੀ ਉਹਨਾਂ ਦੀ ਅਸਲ ਮੰਜ਼ਿਲ ਸੀਗੀ, ਜਿਸ ਦੇ ਲਈ ਉਹ ਹਮੇਸ਼ਾ ਆਪਣੀ ਕਾਲਜ ਦੇ ਵਿੱਚ ਵੀ ਹਮੇਸ਼ਾ ਪਾਰਟਿਸਿਪੇਟ ਕਰਦਿਆਂ ਹੋਇਆਂ ਨਜ਼ਰ ਆਉਂਦੇ ਸੀਗੇ। ਤਾਂ ਉਸ ਰਸਤੇ ਤੋਂ ਚੱਲਦਿਆਂ ਹੋਇਆਂ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਆਪਣਾ ਨਾਮ ਬਣਾਇਆ ਗਿਆ, ਜਿੱਥੇ ਹਰ ਕਲਾਕਾਰ, ਹਰ ਲੋਕ ਜੋ ਵੀ ਉਹਨਾਂ ਨੂੰ ਵੇਖਦਾ ਹੈ, ਉਹਨਾਂ ਦੀਆਂ ਫਿਲਮਾਂ ਨੂੰ ਵੇਖਦਾ ਹੈ, ਤਾਂ ਉਹ ਉਹਨਾਂ ਨੂੰ ਬਹੁਤ ਪਸੰਦ ਕਰਦਾ ਹੈ ਤੇ ਪਿਆਰ ਕਰਦਾ ਹੈ।